ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Virsa Punjab da channel ਤੇ ਸਵਾਗਤ ਹੈ ਜੀ ਸਾਰਿਆਂ ਦਾ। ਤੇ ਆਪਾਂ ਸਿੰਪਲ ਕਮੀਜ਼ ਦੀ ਕਟਿੰਗ ਕਰਨ ਵਾਸਤੇ ਲੱਗੇ ਹਾਂ ਤੇ ਤੁਹਾਨੂੰ ਆਪਾਂ ਦੱਸਾਂਗੇ ਕਿ ਸਿੰਪਲ ਕਮੀਜ਼ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਿਵੇਂ ਕਟਿੰਗ ਹੋ ਜਾਂਦੀ ਹੈ। ਤੇ ਜੋ ਵੀ ਨਵੇਂ ਕੰਮ ਸਿੱਖ ਰਹੇ ਨੇ ਘਰਾਂ ਦੇ ਵਿੱਚ ਬੈਠੇ ਹੋਏ, ਉਹਨਾਂ ਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਮੈਂ ਦੋਨੇ ਪੀਸ ਅਲੱਗ-ਅਲੱਗ ਲਾ ਲਏ ਸੀਗੇ ਜੀ ਤੇ ਦੋਨਾਂ ਨੂੰ ਆਪਾਂ ਰੱਖ ਲਿਆ। ਖੁੱਲ੍ਹੇ ਵਾਲੀ ਸਾਈਡ ਆਪਣੀ ਸਾਈਡ ਆ ਤੇ ਬੰਦ ਵਾਲੀ ਸਾਈਡ ਉੱਧਰ ਆ, ਦੂਜੀ ਸਾਈਡ ਆ। ਤੇ ਆਪਾਂ ਇੱਥੋਂ ਕਮੀਜ਼ ਨੂੰ ਬਿਲਕੁਲ ਇੱਕੋ ਜਿਹਾ ਕਰ ਲੈਂਦੇ ਹਾਂ, ਉੱਪਰੋਂ ਵਾਧ ਘਾਟ ਸਾਰੀ ਨਿਕਲ ਜੂਗੀ। ਲਓ ਜੀ, ਇਹ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਇਹਦਾ ਕਿੰਨਾ ਤੀਰਾ ਰੱਖਿਆ ਹੈਗਾ। 13 ਇੰਚ ਆਪਾਂ ਇਹਦਾ ਤੀਰਾ ਰੱਖਿਆ, 6.5। ਬਹੁਤ ਸੌਖੇ ਤਰੀਕੇ ਨਾਲ ਸਮਝਾਇਆ, ਕੋਸ਼ਿਸ਼ ਕੀਤੀ ਹੈ ਮੈਂ ਸਮਝਾਉਣ ਦੀ। ਇੱਥੋਂ ਆਪਾਂ ਮੋਢਾ 7 ਇੰਚ ਰੱਖਿਆ ਤੇ ਛਾਤੀ ਇਹਨਾਂ ਦੀ ਹੈਗੀ ਹੈ 23 ਇੰਚ। ਇੱਧਰਲੇ ਕੋਨੇ ਤੋਂ ਇੰਚੀ ਟੇਪ ਨੂੰ ਰੱਖ ਕੇ ਤੇ ਇੱਥੋਂ ਆਪਾਂ ਛਾਤੀ ਦਾ ਨਿਸ਼ਾਨ ਲਾਵਾਂਗੇ 23 ਇੰਚ ਤੇ। ਦੇਖੋ ਜੀ, 11.5 ਇੰਚ ਤੇ 23 ਇੰਚ ਛਾਤੀ ਦਾ ਨਿਸ਼ਾਨ ਹੋ ਗਿਆ। ਕਮਰ ਮੇਰੇ ਨਾਪ ਦੀ ਹੈਗੀ ਹੈ 20 ਇੰਚ। ਇੱਥੋਂ ਆਪਾਂ 20 ਇੰਚ ਦਾ ਨਿਸ਼ਾਨ ਲਾਇਆ, 20 ਦਾ ਹਾਫ ਹੋ ਗਿਆ 10। ਤੇ ਹਿੱਪ ਤੋਂ ਵੀ ਆਪਾਂ 23 ਇੰਚ ਦਾ ਨਿਸ਼ਾਨ ਲਾਵਾਂਗੇ। ਚਾਕ ਸੀਨ ਇਹਨਾਂ ਦੀ ਹੈਗੀ ਹੈ ਜੀ 15.5 ਤੇ ਉਹ ਆਪਾਂ 16 ਇੰਚ ਤੇ ਨਿਸ਼ਾਨ ਲਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਮੇਰਾ ਵੀ ਚੈਨਲ ਨਵਾਂ ਜੀ, ਤੁਸੀਂ ਵੀਡੀਓ ਦੇਖ ਕੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਕਰ ਦਿਆ ਕਰੋ ਜੀ ਪਲੀਜ਼। ਕੁਛ ਨਾ ਕੁਛ ਪੁੱਛਣਾ ਹੋਵੇ ਜੀ ਤੇ ਜ਼ਰੂਰ ਤੁਹਾਡੇ ਮੈਸੇਜ ਦਾ ਰਿਪਲਾਈ ਕਰਾਂਗੇ। ਦੇਖੋ ਜੀ, ਇੱਥੋਂ ਆਪਾਂ 1 ਇੰਚ ਦਾ ਨਿਸ਼ਾਨ ਲਾਇਆ। ਇਹ ਅੰਦਰਲੀ ਫਿਟਿੰਗ ਆ, ਗਲਾਈ ਪਾਈ ਹੋਈ ਆਪਾਂ ਅੰਦਰਲੇ ਪੱਲੇ ਦੀ, ਪਹਿਲੇ ਮੂਹਰਲੇ ਪੱਲੇ ਦੀ, ਇਹ ਪਿਛਲੇ ਪੱਲੇ ਦੀ 1.75 ਇੰਚ ਦੀ। ਠੀਕ ਹੈ ਜੀ। ਤੇ ਇਹਦਾ ਗਲਾ ਨਾ ਆਪਾਂ ਪਿਛਲਾ ਗਲਾ ਛੋਟਾ ਰੱਖਣਾ ਬਿਲਕੁਲ, ਇਸ ਕਰਕੇ ਇਹਦਾ ਆਪਾਂ 12 13 ਇੰਚ ਤੀਰਾ ਰੱਖਿਆ ਹੋਇਆ। ਤੇ ਜੇ ਆਪਾਂ ਗਲਾ ਡੀਪ ਬਣਾਉਣਾ ਹੋਵੇ ਬੈਕ ਤੋਂ, ਫਿਰ ਗਲਾ 11 ਇੰਚ ਹੀ ਕਾਫੀ ਹੁੰਦਾ ਵਾ। ਤੇ ਲਓ ਜੀ, ਆਪਾਂ ਪਹਿਲੇ ਵਾਲੇ ਨਿਸ਼ਾਨ ਦੇ ਉੱਤੇ ਕਟਿੰਗ ਕਰ ਦਿੱਤੀ ਹੈ ਤੇ ਉੱਧਰੋਂ ਵੀ ਆਪਾਂ ਐਕਸਟਰਾ ਥੋੜ੍ਹਾ ਥੋੜ੍ਹਾ ਨਾਲੋਂ ਨਾਲੋਂ ਤਿਰਛਾ ਜਿਹਾ ਕਰਕੇ ਲਾ ਦਿੰਦੇ ਹਾਂ। ਤੇ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਸਮਝ ਆਇਆ ਹੋਵੇਗਾ। ਬਿਲਕੁਲ ਸਿੰਪਲ ਕਮੀਜ਼ ਦੀ ਕਟਿੰਗ ਹੈ ਇਹ। ਤੇ ਅੱਗੇ ਆਪਾਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹ ਆਪਾਂ ਫਰੰਟ ਦੀ ਕਾਟ ਪਾ ਦਿੱਤੀ ਹੈ ਦੋ ਪੱਲਿਆਂ ਦੀ। ਠੀਕ ਹੈ ਜੀ। ਤੇ ਚਲੋ ਦੇਖੋ ਜੀ ਫਿਰ ਪੂਰੀ ਵੀਡੀਓ।